ਹਾਂਜੀ ਦੋਸਤੋ, ਸੋਹਣੇ ਕੱਦ ਕਾਠ ਵਾਲੀ, ਸੋਹਣੀ ਸਿਹਤ ਵਾਲੀ ਇੱਕ ਆਪਾਂ ਤੁਹਾਨੂੰ ਤੀਜੇ ਸੂਏ ਸੂਣ ਵਾਲੀ ਮੱਝ ਦਿਖਾ ਰਹੇ ਹਾਂ। ਦੁੱਧ ਬਾਈ ਕਹਿੰਦਾ ਵੀ ਵਧੀਆ ਕੱਢਿਆ ਤੇ ਟੀਕਾ ਵੀ ਮਿੱਤਰੋ ਚੰਗਾ ਲੱਗਿਆ। ਪਿਛਲੇ ਸਾਲ ਦਾ ਜਿਹੜਾ ਕੱਟਾ ਸੀ, ਉਹ ਵੀ ਕਹਿੰਦਾ ਬਾਈ ਕਹਿੰਦਾ ਚੰਗੇ ਰੇਟ 'ਚ ਵੇਚਿਆ। ਪੂਰੀ ਜਾਣਕਾਰੀ ਆਪਾਂ ਬਾਈ ਰਸਪਿੰਦਰ ਤੋਂ ਲਵਾਂਗੇ। ਸਿੰਗ ਵੀ ਮਿੱਤਰੋ ਸੋਹਣਾ, ਸਰੀਰ ਕੰਨੀਓਂ ਵੀ ਚੰਗੀ ਹੈ। ਲੇਵਾ ਤੁਸੀਂ ਮਿੱਤਰੋ ਦੇਖ ਸਕਦੇ ਹੋ, ਮੂਹਰੇ ਵੀ ਘੱਟੋ ਘੱਟ ਧੁੰਨੀ ਤਾਈਂ ਆ, ਮਗਰ ਮਿੱਤਰੋ ਸੂਤ ਆਈ ਆ, ਹਜੇ ਕੱਚੀ ਆ ਮਿੱਤਰੋ ਕਾਫੀ ਦਿਨਾਂ ਦੀ। ਦੁੱਧ ਮਿੱਤਰੋ ਚੰਗਾ ਕੱਢ ਦੂ, ਜਿਹੜੇ ਹਿਸਾਬ ਨਾਲ ਪਿਛਲੇ ਸੂਏ ਕੱਢਿਆ, ਮੈਨੂੰ ਉਮੀਦ ਆ ਵੀ ਐਤਕੀਂ ਵਾਰ ਮਿੱਤਰੋ ਵਧਣ ਦੀ। ਪੂਰੀ ਗੱਲਬਾਤ ਆਪਾਂ ਬਾਈ ਰਸਪਿੰਦਰ ਦੇ ਨਾਲ ਕਰਾਂਗੇ ਜੀ। ਕੋਠੇ ਮਹਾ ਸਿੰਘ ਵਾਲੇ, ਪਿੰਡ ਮਹਿਰਾਜ ਆ ਤੇ ਜੈ ਤੁਲਸੀ ਵਾਲੇ ਸਕੂਲ ਦੇ ਮਿੱਤਰੋ ਸਾਹਮਣੇ ਮਿੱਤਰੋ ਰਸਤਾ ਜਾਂਦਾ, ਉਸ ਰਸਤੇ ਤੇ ਬਾਈ ਦਾ ਘਰ ਹੈ। ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ,
ਮਤਲਬ ਸਤਿ ਸ੍ਰੀ ਅਕਾਲ। ਦੂਜੀ ਵੀਡੀਓ ਤੇਰੇ ਘਰੋਂ ਹਨਾ?
ਹਾਂਜੀ ਬਾਈ, ਹਾਂ।
ਵਧੀਆ ਵਿਕ ਗਈ ਸੀ ਉਹ?
ਹਾਂ ਬਾਈ, ਪਹਿਲਾਂ ਵੀ ਮੈਂ ਵਿਕ ਗਈ ਸੀ।
ਠੀਕ ਹੈ। ਹੁਣ ਆਪਾਂ ਇਹਦਾ ਸੂਆ ਤੀਜਾ?
ਹਾਂਜੀ, ਤੀਜੇ ਸੂਏ ਸੂਈ।
ਤੀਜੇ ਸੂਏ ਸੂਣਾ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਬਾਈ, 20 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਦੁੱਧ ਕਿੰਨਾ ਕੱਢਿਆ ਸਹੀ?
ਦੁੱਧ ਸਹੀ ਇਹਨੇ ਬਾਈ ਮੈਂ 15 ਲੀਟਰ ਦੁੱਧ ਚੋਇਆ ਬਾਈ ਮੇਰਾ।
ਓਕੇ।
ਹਾਂਜੀ।
ਕਰੂ ਇੱਥੇ 15?
ਹਾਂਜੀ ਹਾਂ।
ਠੀਕ ਹੈ, ਠੀਕ ਹੈ।
ਬਾਕੀ ਸੇਵਾ ਤੇ ਹੈਗੀ, ਦੇਖੋ ਵੀ 16 ਵੀ ਦੇ ਸਕਦੀ ਹੈ ਅਗਲੇ ਨੇ ਸੇਵਾ ਕਰ 14 ਵੀ ਰਹਿ ਸਕਦਾ।
ਤੇ 14 ਵੀ ਰਹਿ ਸਕਦਾ। ਠੀਕ ਹੈ। ਇਹਦਾ ਟੀਕਾ ਕਿਹੜਾ ਲੱਗਿਆ ਵਾ?
ਟੀਕਾ ਇਹਦੇ ਜੀ R14 ਲੱਗਿਆ ਬਾਈ।
R14।
ਹਾਂਜੀ।
ਠੀਕ ਹੈ। R14 ਦਾ। ਤੇ ਪਿਛਲੇ ਸੂਏ ਕਿਹੜਾ ਲੱਗਿਆ ਸੀ?
ਪਿਛਲੇ ਸੂਏ ਇਹਦੇ M29 ਤੋਂ ਸੀਗੀ ਜੀ, ਉਹ ਕੱਟਾ ਸੇਲ ਕਰਤਾ ਜੀ ਆਪਾਂ।
ਠੀਕ ਹੈ। M29 ਦਾ ਕੱਟਾ ਸੇਲ ਕਰਤਾ।
ਹਾਂਜੀ।
ਤੇ ਉਦੋਂ ਪਹਿਲਾਂ ਵਾਲੀ ਆ ਝੋਟੀ ਆ ਨਾ?
ਉਦੋਂ ਪਹਿਲਾਂ ਅਰਜਨ ਕੁੰਗੜ ਦੀ ਕੱਟੀ ਦਿੱਤੀ।
ਠੀਕ ਆ, ਸਾਹਮਣੇ ਖੜੀ ਆ ਹਨਾ?
ਹਾਂਜੀ, ਆ ਖੜੀ ਹੈ।
ਇਹਨਾਂ ਦੁੱਧ ਕਿੰਨਾ ਕੁ ਦਿੱਤਾ?
ਇਹਨੇ ਜੀ 12 ਲੀਟਰ ਦੁੱਧ ਕੱਢਿਆ ਮੇਰੇ ਕੋਲ ਪਹਿਲੇ ਸੂਏ।
ਪਹਿਲੇ ਸੂਏ 12।
ਹਾਂਜੀ, ਸੂਈ ਵੀ ਆ ਹੁਣ 4 ਮਹੀਨੇ ਹੋ ਗਏ ਸੂਈ ਨੂੰ।
ਓਕੇ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ, ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਤੇ ਥਣਲੇ ਵੀ ਦੀ ਪੂਰੀ ਮਿੱਤਰੋ ਸਾਫ਼ ਹੈ, ਹਜੇ 5-7 ਦਿਨਾਂ ਦੀ ਮਿੱਤਰੋ ਕੱਚੀ ਆ ਮੇਰਾ ਅੰਦਾਜ਼ਾ। ਪਹਿਲਾਂ ਮਗਰੋਂ ਕਦੋਂ ਵੀ ਸੂ ਸਕਦੀ ਹੈ। ਤੇ ਵਜਨ ਵੀ ਠੀਕ ਹੈ, ਕੱਦ ਵੀ ਮਿੱਤਰੋ ਸੋਹਣਾ, ਚੰਗੀਆਂ ਸੋਹਣੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਆ। ਤੁਸੀਂ ਦੇਖ ਸਕਦੇ ਹੋ ਮੂੰਹ ਮਾਂਦਰੇ ਦੀ ਵੀ ਬਹੁਤ ਸੋਹਣੀ, ਥਣਾਂ ਦੀ ਪੂਰੀ ਮਿੱਤਰੋ ਸਾਫ਼ ਆ। ਥੋੜਾ ਕੈਮਰੇ ਤੋਂ ਚਲੋ ਕੋਈ ਨਹੀਂ, ਕੋਈ ਨਹੀਂ, ਡਰਦਾ ਪਸ਼ੂ ਹੈ ਨਾ, ਡਰਦੀ ਆ ਕੈਮਰੇ ਤੋਂ ਮਿੱਤਰੋ, ਜ਼ਰੂਰ ਡਰਦੀ ਆ, ਕਿਉਂਕਿ ਓਪਰਾ ਮੰਨ ਲੈਂਦਾ ਬਾਈ ਦਾ ਜਿਹੜਾ ਖੇਤਾਂ ਦੇ ਵਿੱਚ ਕੋਠੀ ਹੈ ਤੇ ਬਿਨਾਂ ਕੰਮ ਤੋਂ ਬਾਈ ਦੇ ਘਰੇ ਫਿਰ ਆਪਾਂ ਕਹਿੰਦੇ ਕੋਈ ਆਉਂਦਾ ਨਹੀਂ।
ਡਰਦੀ ਹੈ ਜੀ
ਰੇਟ ਫਿਰ ਇਹਦਾ ਕੀ ਕਰਤਾ ਜਾਇਜ਼ ਜਾਇਜ਼?
ਰੇਟ ਜੀ ਆਪਾਂ ਲੈਣ ਦੇਣ ਵਾਲੀ ਗੱਲ ਹੀ ਕਰਾਂਗੇ ਦੇਖੋ।
ਠੀਕ ਹੈ।
170 ਦੀ ਮੈਂ ਦੇ ਦਿਆਂਗੇ।
ਓਕੇ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਨੰਬਰ 99699 ਜੀ।
99699।
ਹਾਂ, 00 799।
ਹਾਂਜੀ। 00799। ਰਾਮਪੁਰਾ ਕਿੰਨਾ ਕੁ ਰਹਿ ਜਾਂਦਾ ਆਪਾਂ ਨੂੰ?
ਰਾਮਪੁਰਾ ਇੱਥੋਂ 3 ਕਿਲੋਮੀਟਰ ਹੈ ਜੀ।
ਮਹਿਰਾਜ?
ਮਹਿਰਾਜ ਵੀ 3 ਹੈ ਜੀ।
ਓਕੇ।
ਹਾਂਜੀ।
ਤੇ ਸੂਏ ਦੇ ਉੱਤੇ ਬਾਈ ਦਾ ਘਰ ਹੈ। ਜਦੋਂ ਆਪਾਂ ਰਾਮਪੁਰੇ ਤੋਂ ਬਾਠ ਪਿੰਡ ਨੂੰ ਮਿੱਤਰੋ ਜਾਂਦੇ ਆ ਗੁਰੂਸਰ ਨੂੰ, ਤੇ ਕੋਠੇ ਮਹਾ ਸਿੰਘ ਵਾਲੇ ਲੰਘ ਕੇ ਤੇ ਦੂਜੀ ਸਾਈਡ ਜਾ ਕੇ, ਹਨਾ?
ਜਾਨਵਰ ਸੀਲ ਹੈ ਜੀ, ਕਿਵੇਂ ਮਰਜ਼ੀ ਦੇਖੋ, ਕਿਵੇਂ ਥੱਲੇ ਬਹਿ ਜਾਓ ਲਓ।
ਠੀਕ ਹੈ।
ਕੁਛ ਨਹੀਂ ਕਹਿੰਦਾ ਜੀ।
ਓਕੇ, ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਪਸੰਦ ਆਉਂਦੀ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਥੋੜਾ ਕੈਮਰੇ ਤੋਂ ਡਰਦੀ ਆ ਜ਼ਰੂਰ, ਤਾਂ ਕਰਕੇ ਮਿੱਤਰੋ ਓਪਰਾ ਵੀ ਮੰਨਦਾ। ਤੇ ਜੇਕਰ ਕਿਸੇ ਦੋਸਤ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਮੇਰਾ ਨੰਬਰ ਹੈ ਜੀ 98724 82124।